ਤਰਨਤਾਰਨ ਉਪ ਚੋਣਾਂ 'ਚ ਵਾਰਿਸ ਪੰਜਾਬ ਦੇ ਉਮੀਦਵਾਰ ਮਨਦੀਪ ਸਿੰਘ ਦੀ ਹੋਈ ਹਾਰ ਤੋਂ ਬਾਅਦ ਰੂਪਨਗਰ ਵਿੱਚ ਸ਼ਿਵ ਸੈਨਾ ਪੰਜਾਬ ਦੇ ਪ੍ਰਧਾਨ ਸੰਜੀਵ ਘਨੌਲੀ ਅਤੇ ਹੋਰ ਹਿੰਦੂ ਨੇਤਾਵਾਂ ਵੱਲੋਂ ਲੱਡੂ ਵੰਡੇ ਗਏ। ਗੱਲਬਾਤ ਦੌਰਾਨ ਹਿੰਦੂ ਆਗੂਆਂ ਨੇ ਕਿਹਾ ਕਿ ਤਰਨਤਾਰਨ ਦੇ ਲੋਕਾਂ ਨੇ ਇੱਕ ਕਾਤਲ ਦੇ ਭਰਾ ਨੂੰ ਨਾ ਜਿਤਾ ਕੇ ਬਹੁਤ ਹੀ ਵੱਡਾ ਕੰਮ ਕੀਤਾ ਹੈ।
ਅੱਜ ਬੜਾ ਖੁਸ਼ੀ ਦਾ ਦਿਨ ਹੈ। ਸ਼ਿਵ ਸੈਨਾ ਪੰਜਾਬ ਤੇ ਸਾਡੀ ਹਿੰਦੂ ਪੰਚਾਇਤ, ਜਿਹੜੀ ਹਿੰਦੂ ਜਾਗੋ ਕਮੇਟੀ ਨੇ 2 ਤਰੀਕ ਨੂੰ ਤਰਨ ਤਾਰਨ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਸੀ। ਉਸ ਪ੍ਰੋਗਰਾਮ ਦਾ ਮੁੱਖ ਮਕਸਦ ਕੀ ਸੀ ਵੀ ਜਿਹੜਾ ਜ਼ਮੀਨੀ ਚੋਣਾਂ ਤਰਨ ਤਾਰਨ ਦੀਆਂ ਕੀਤੀਆਂ ਜਾ ਰਹੀਆਂ, ਉਹਦੇ ਵਿੱਚ ਕੋਈ ਵੀ ਕੈਂਡੀਡੇਟ ਜਿੱਤ ਜਾਵੇ, ਕਿਸੇ ਵੀ ਪਾਰਟੀ ਦਾ ਜਿੱਤ ਜਾਵੇ, ਪਰ ਉਸ ਸਨੀ ਦਾ ਭਰਾ ਜਿਹੜਾ ਉੱਥੇ ਇਲੈਕਸ਼ਨਾਂ ਦੇ ਵਿੱਚ ਖੜਾ ਹੈ, ਉਹ ਸਨੀ ਜਿਹਨੇ ਸਾਡੇ ਸੁਧੀਰ ਸੂਰੀ ਨੂੰ, ਸ਼ਿਵ ਸੈਨਾ ਦੇ ਸ਼ੇਰ ਨੂੰ ਸ਼ਰੇਆਮ ਕਤਲ ਕੀਤਾ, ਉਹ ਤੋਂ ਬਾਅਦ ਸੂਬੇ ਸਿੰਘ ਇੰਸਪੈਕਟਰ ਦਾ ਜੇਲ੍ਹ ਦੇ ਵਿੱਚ ਕਤਲ ਕੀਤਾ, ਐਸੇ ਕਾਤਲਾਂ ਨੂੰ ਕਿਸੇ ਵੀ ਹਾਲ ਦੇ ਵਿੱਚ ਪੰਜਾਬ ਦੀ ਜਨਤਾ ਬਰਦਾਸ਼ਤ ਨਹੀਂ ਕਰੇਗੀ। ਅਸੀਂ ਇਸ ਮੰਗ ਨੂੰ ਲੈ ਕੇ ਤਰਨ ਤਾਰਨ ਵਿਖੇ ਇੱਕ ਹਿੰਦੂ ਪੰਚਾਇਤ ਕਰੀ ਸੀ, ਜਿਹਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਸੁਮਿਤ ਜੀ, ਸਾਡੇ ਮੁੱਲਾ ਜੀ, ਸਚਿਨ ਘਨੌਲੀ ਜੀ, ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਚੋਂ ਉੱਥੇ ਲੋਕ ਪਹੁੰਚ ਕੇ ਆਮ ਪਬਲਿਕ ਨੂੰ ਅਪੀਲ ਕਰਕੇ ਆਏ ਸੀ ਵੀ ਜੇ ਤੁਸੀਂ ਪੰਜਾਬ ਸੂਬੇ ਦੇ ਵਿੱਚ ਅਮਨ ਸ਼ਾਂਤੀ ਚਾਹੁੰਦੇ ਹੋ, ਸੂਬੇ ਨੂੰ ਵਧੀਆ ਬਣਾਉਣਾ ਚਾਹੁੰਦੇ ਹੋ, ਤਾਂ ਅਜਿਹੇ ਦੇਸ਼ ਧਰੋਹੀ, ਅਜਿਹੇ ਕਾਤਲਾਂ ਨੂੰ ਬਿਲਕੁਲ ਵੋਟਾਂ ਨਾ ਪਾਈਆਂ ਜਾਵੇ। ਸੋ ਅੱਜ ਸਾਡੀ ਗੱਲ ਨੂੰ ਮੰਨ ਕੇ ਤਰਨ ਤਾਰਨ ਸਾਹਿਬ ਦੇ ਲੋਕਾਂ ਨੇ ਫਤਵਾ ਜਾਰੀ ਕੀਤਾ। ਉਸ ਬੰਦੇ ਨੂੰ ਜਿਹੜਾ ਕਹਿੰਦਾ ਸੀ ਮੈਂ ਪਹਿਲੇ ਨੰਬਰ ਤੇ ਜਿੱਤ ਕੇ ਆਵਾਂਗਾ, ਅੱਜ ਚੌਥੇ ਨੰਬਰ ਤੇ ਵੀ ਉਹਨੂੰ ਥਾਂ ਨਹੀਂ ਮਿਲੀ। ਉਹਦੀ ਬੁਰੀ ਤਰ੍ਹਾਂ ਹਾਰ ਦੇ ਖੁਸ਼ੀ ਦੇ ਵਿੱਚ ਅੱਜ ਅਸੀਂ ਲੱਡੂ ਵੰਡ ਰਹੇ ਨੇ। ਅਸੀਂ ਇਹ ਲੱਡੂ ਵੰਡਣ ਦਾ ਇੱਕੋ ਇੱਕ ਕਾਰਨ ਹੈ ਵੀ ਪੰਜਾਬ ਦੇ ਸੂਬੇ ਦੇ ਲੋਕਾਂ ਨੂੰ ਪਤਾ ਚੱਲ ਗਿਆ ਕਿਹੜੇ ਲੋਕ ਸਾਡੇ ਸੂਬੇ ਦੇ ਦੁਸ਼ਮਣ ਨੇ, ਕਿਹੜੇ ਦੇਸ਼ ਧਰੋਹੀ ਨੇ, ਕਿਹੜੇ ਕਾਤਲ ਨੇ। ਜਦੋਂ ਤੱਕ ਸਾਡੀ ਜਨਤਾ ਅਜਿਹੇ ਲੋਕਾਂ ਨੂੰ ਨਕਾਰਦੀ ਰਹੇਗੀ, ਸਾਡਾ ਸੂਬਾ ਚੜ੍ਹਦੀ ਕਲਾ 'ਚ ਰਹੇਗਾ। ਅੱਜ ਅਸੀਂ ਐਲਾਨ ਕਰਦੇ ਹੋਏ ਪੰਜਾਬ ਦੇ ਵਿੱਚ, ਪੰਜਾਬ ਸੂਬੇ ਦੇ ਵਿੱਚ ਅਮਨ ਸ਼ਾਂਤੀ ਆ, ਸਾਡਾ ਹਿੰਦੂ ਸਿੱਖ ਭਾਈਚਾਰਾ ਬੜਾ ਕਾਮਯਾਬ ਹੈ, ਜਿਹਦੀ ਮਿਸਾਲ ਅੱਜ ਦੇ ਚੁੱਕੇ। ਇੱਥੇ ਅੱਤਵਾਦੀਆਂ ਲਈ, ਖਾਲਿਸਤਾਨੀਆਂ ਲਈ, ਬੱਬਰ ਖਾਲਸਾ ਲਈ ਜਾਂ ਭਿੰਡਰਾਂ ਵਾਲੀ ਫੋਰਸ ਵਾਸਤੇ ਕੋਈ ਜਗ੍ਹਾ ਨਹੀਂ। ਇੱਥੇ ਅਮਨ ਸ਼ਾਂਤੀ ਚਾਹੁੰਦੇ ਨੇ, ਜਿਹਦਾ ਅੱਜ ਰਿਜ਼ਲਟ ਦਿੱਤਾ, ਉਸੇ ਖੁਸ਼ੀ ਵਿੱਚ ਅੱਜ ਅਸੀਂ ਲੱਡੂ ਵੰਡੇ ਨੇ।